ਹਲੋ ਵੀਰੇ, ਸਾਡਾ combo ready, ਜਿਹਦੇ ਵਿੱਚ ਤੁਹਾਨੂੰ ਦੋ ਬਰਗਰ ਮਿਲਣਗੇ, ਫਰਾਈਜ਼ ਦੀ ਪਲੇਟ ਮਿਲੇਗੀ ਤੇ ਨਾਲੇ ਕੋਲਡ ਡਰਿੰਕ।
ਵਾਹ ਜੀ ਵਾਹ। ਤੇ ਇਹਦਾ ਰੇਟ ਕੀ ਜੇ ਭਾਜੀ?
120 ਰੁਪਏ ਵੀਰੇ।
ਇੰਨਾ ਸਸਤਾ ਭਾਜੀ ਰੇਟ?
ਇਹ ਕਿਰਪਾ ਮਾਲਕ ਦੀ।
ਵਾਹ ਜੀ ਵਾਹ, ਇੰਨਾ ਤੇ ਭਾਜੀ ਕੋਈ ਵੀ ਨਹੀਂ ਦੇਣ ਡਿਆ ਇੱਥੇ ਅੰਮ੍ਰਿਤਸਰ ਦੇ ਵਿੱਚ।
ਇਹ ਅੰਮ੍ਰਿਤਸਰ ਹੀ ਹੈ ਭਾਈ, ਜਿਹੜਾ ਅੰਮ੍ਰਿਤਸਰ ਜਿੰਨਾ ਕੁ ਸਸਤਾ ਮਿਲ ਜਾ ਖਾਣ ਪੀਣ ਦਾ। ਇਹ ਗੁਰੂ ਰਾਮਦਾਸ ਦੀ ਕਿਰਪਾ ਹੈ।
ਸਹੀ ਹੈ ਜੀ, ਸਹੀ ਹੈ। ਠੀਕ ਹੈ ਭਾਜੀ।
ਉਹ ਭਰ ਭਰ ਦੇਈ ਜਾਂਦੇ ਆ, ਅਸੀਂ ਦੇਈ ਦਾ ਅੱਗੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ।
ਇਹ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਨਾਮ ਸਰ ਭੁਪਿੰਦਰ ਸਿੰਘ ਜੀ।
ਤੇ ਆਪਣੀ ਕਾਰਟ ਦਾ ਭਾਜੀ ਕੀ ਨਾਂ ਜੇ?
ਕਾਰਟ ਦਾ ਨਾਮ ਹੈਗਾ ਜਸਮੈਕ ਫਾਸਟ ਫੂਡ।
ਠੀਕ ਹੈ ਜੀ। ਤੇ ਕਿਹੜੀ ਕਿਹੜੀ ਵੈਰਾਈਟੀ ਭਾਜੀ ਹੁੰਦੀ ਤੁਹਾਡੇ ਕੋਲ ਜੀ?
ਆਪਣੇ ਕੋਲ ਭਾਜੀ ਸਪਰਿੰਗ ਰੋਲ ਆ, ਡਰੈਗਨ ਰੋਲ ਆ, ਆਲੂ ਰੋਲ ਆ, ਆਲੂ ਫਿੰਗਰ ਆ, ਤੇ ਜਿਹੜਾ ਸਾਡਾ ਅੰਮ੍ਰਿਤਸਰ ਸਭ ਤੋਂ ਲੋਕਾਂ ਨੇ ਜਿਹੜਾ ਸਭ ਤੋਂ ਜ਼ਿਆਦਾ ਪਿਆਰ ਦਿੱਤਾ, ਉਹ ਸਾਡਾ ਹੈਗਾ ਸਪੈਸ਼ਲ ਬਰਗਰ।
ਅੱਛਾ ਜੀ।
ਹਾਂਜੀ।
ਤੇ ਭਾਜੀ ਕੀ ਇਦਾਂ ਦਾ ਪਾਉਂਦੇ ਜੇ ਬਰਗਰ ਵਿੱਚ? ਲੋਕ ਦੀਵਾਨੇ ਆ ਜੀ ਤੁਹਾਡੇ।
ਉਹਦੇ 'ਚ ਭਾਜੀ ਟਿੱਕੀ ਭਾਜੀ ਆ ਪਾਈ ਦੀ ਆ, ਜਿਹੜੀ ਖੁਦ ਤਿਆਰ ਕਰੀਦੀ, ਆਲੂ ਤੇ ਪੈਟੀ, ਆਲੂ ਪੈਟੀ ਹੁੰਦੀ ਹੈ ਵਿਦ ਵੈਜਿਸ।
ਅੱਛਾ ਜੀ। ਅੱਛਾ ਜੀ।
ਹਾਂਜੀ,
ਨਹੀਂ ਨਹੀਂ, ਬਰਗਰ ਦੇ ਭਾਜੀ ਤੁਹਾਡੇ ਚਰਚੇ ਦੂਰ ਦੂਰ ਤੱਕ ਜੇ। ਤੁਸੀਂ ਚੰਗੇ ਭਲੇ ਬ੍ਰਾਂਡਾਂ ਨੂੰ ਭਾਜੀ ਵਕਤ ਪਾਇਆ ਹੈ ਅੰਮ੍ਰਿਤਸਰ ਦੇ ਵਿੱਚ।
ਧੰਨਵਾਦ। ਇਹ ਵਾਹਿਗੁਰੂ ਦੀ ਕਿਰਪਾ ਜੀ।
ਸਹੀ ਹੈ ਜੀ, ਸਹੀ ਹੈ। ਤੇ ਅੱਜ ਭਾਜੀ ਕੀ ਤਿਆਰ ਕਰੋਗੇ ਜੀ?
ਤੁਹਾਨੂੰ ਬਰਗਰ ਬਣਾ ਕੇ ਖਵਾਉਂਦੇ ਆ ਜੀ।
ਠੀਕ ਹੈ ਜੀ।
ਹਾਂਜੀ
ਤੇ ਇੱਕ ਭਾਜੀ ਤੁਸੀਂ combo ਵੀ ਤਿਆਰ ਕਰਕੇ ਦਿੰਦੇ ਨਾ, ਉਹ ਕਾਹਦਾ ਹੁੰਦਾ ਜੇ?
ਹਾਂਜੀ ਭਾਈ, combo ਵੀ ਗਾ। ਉਹਦੇ 'ਚ ਦੋ ਬਰਗਰ ਹੁੰਦੇ ਆ, ਇੱਕ ਹੁੰਦਾ ਰੈਸਟੋਰੈਂਟ ਸਟਾਈਲ, ਜਿਹਦੇ ਵਿੱਚ ਤੰਦੂਰੀ ਸੌਸ ਪਾਈ ਦੀ ਆ, ਜਿਹੜੀ ਖੁਦ ਤਿਆਰ ਕਰੀਦੀ ਆ, ਤੇ ਨਾਲ ਲੈਟਸ ਪਾਈ ਦੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ, ਵਾਹ ਜੀ ਵਾਹ।
ਹਾਂਜੀ।
ਤੇ ਉਹਦਾ ਕੀ?
ਇੱਕ ਇਹ ਬਰਗਰ ਹੁੰਦਾ, ਇੱਕ ਹੁੰਦਾ ਨਾਰਮਲ ਜਿਹੜਾ ਅਸੀਂ 30 ਰੁਪਏ ਦਾ ਬਰਗਰ ਦਿੰਦੇ ਇੱਥੇ, ਉਹ ਬਰਗਰ ਹੁੰਦਾ।
ਅੱਛਾ,
ਇੱਕ ਹੋਰ ਹੁੰਦੀ ਪਲੇਟ ਦੀ, ਫਿੰਗਰ ਦੀ ਪਲੇਟ, ਆਲੂ ਫਿੰਗਰ ਹੁੰਦੇ ਆ, ਉਹ ਵੀ ਖੁਦ ਤਿਆਰ ਕਰੀਦੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਰੇਟ ਆ ਜੀ, ਪੂਰਾ ਚਾਰਜ ਕਿੰਨੀ ਰੱਖਿਆ ਜੇ?
ਉਹ ਹੈਗਾ 120 ਰੁਪਏ ਦਾ combo।
ਠੀਕ ਹੈ ਜੀ।
ਹਾਂਜੀ ਹਾਂਜੀ, ਪਾਪਾ ਨੇ।
ਤੇ ਇੱਧਰ ਫਾਦਰ ਸਾਹਿਬ ਹੁੰਦੇ ਆ ਨਾਲ? ਅੱਛਾ, ਦੋਨੋਂ ਜਾਣੇ ਤੁਸੀਂ ਹਨਾ ਕਰਦੇ ਜੇ।
ਹਾਂਜੀ,
ਠੀਕ ਆ ਜੀ ਭਾਜੀ। ਤੇ ਕਰੀਏ ਭਾਜੀ ਬਰਗਰ ਤਿਆਰ ਜੀ?
ਲਓ ਜੀ, ਆਜੋ। ਟਿੱਕੀ ਫਰਾਈ ਹੋ ਜਾ ਰਹੀ ਹੈ।
ਵਾਹ ਜੀ ਵਾਹ।
ਬਰਗਰ ਅਸੀਂ ਤੇਲ ਵਾਲੇ ਯੂਜ਼ ਕਰਦੇ ਹਾਂ, ਨਾਰਮਲ ਯੂਜ਼ ਕਰਦੇ ਹਾਂ।
ਅੱਛਾ ਜੀ, ਸਾਰਾ ਬ੍ਰਾਂਡ ਦਾ ਹੀ ਰੱਖਿਆ ਜੀ ਸਮਾਨ ਸਾਰਾ।
ਹਾਂਜੀ ਹਾਂਜੀ, ਸਭ ਬ੍ਰਾਂਡ ਆ ਜੀ।
ਤੇ ਟਿੱਕੀ ਵੀ ਆਪ ਤਿਆਰ ਕਰਦੇ ਜੇ?
ਟਿੱਕੀ ਸੌਦਾ ਸਾਰਾ ਆਪ ਤਿਆਰ ਕਰੀਦਾ ਜੀ, ਸਿਰਫ ਬਰਗਰ ਬਾਹਰੋਂ ਲਈਦੇ ਆ।
ਠੀਕ ਆ ਭਾਜੀ,
ਹਾਂਜੀ, ਉਹ ਵੀ ਕੰਪਨੀ 'ਚ ਲਈਦੇ, ਸੁਪਰ ਦੇ।
ਠੀਕ ਹੈ ਜੀ। ਤੇ ਇੱਧਰ ਤੇਲ ਕਿਹੜਾ ਯੂਜ਼ ਕਰਦੇ ਜੇ?
ਤੇਲ ਭਾਈ ਇਹ ਹੈਗਾ ਵਾ ਨਿਊਟਰੇਲਾ ਸੋਇਆਬੀਨ ਦਾ, ਰਿਫਾਈਨਡ ਹੁੰਦਾ।
ਨਿਊਟਰੇਲਾ ਦਾ। ਠੀਕ ਹੈ ਜੀ। ਕੁਆਲਿਟੀ ਤੁਸੀਂ ਸਾਰੀ ਵਧੀਆ ਰੱਖੀ ਹੈ ਨਾ।
ਹਾਂਜੀ, ਆਹ ਕਰੀਦਾ।
ਵਾਹ ਜੀ ਵਾਹ, ਸਹੀ ਹੈ ਭਾਜੀ, ਸਹੀ ਹੈ। ਤੇ ਇੱਧਰ ਆ ਤੇਲ ਵੀ ਵੇਖੋ ਜੀ, ਪੂਰਾ ਸਾਫ਼ ਵਾ ਤੇਲ ਇਹਨਾਂ ਦਾ।
ਇਹ ਤੇਲ 3 ਦਿਨਾਂ ਬਾਅਦ ਚੇਂਜ ਹੋ ਜਾਂਦਾ ਸਾਰਾ।
ਅੱਛਾ ਜੀ, ਵਾਹ ਜੀ ਵਾਹ।
ਹਾਂਜੀ, ਹੁਣ ਰੈਸਟੋਰੈਂਟ ਜਿਹੜਾ 90 ਰੁਪਏ ਦਾ ਬਰਗਰ, ਉਹ ਤੇਲ ਰੋਜ਼ ਯੂਜ਼ ਕਰਦੇ ਹੋਣੇ, ਤੇਲ ਚੇਂਜ ਹੋ ਜਾਂਦਾ ਉਹਨਾਂ ਦਾ।
ਹਾਂਜੀ ਹਾਂਜੀ,
ਹੁਣ ਅਸੀਂ 30 ਰੁਪਏ ਦੇਣਾ, ਅਸੀਂ ਰੋਜ਼ ਨਹੀਂ ਚੇਂਜ ਕਰਦੇ, ਅਸੀਂ 2 ਦਿਨ, 2 ਜਾਂ 3 ਦਿਨਾਂ ਬਾਅਦ ਤੇਲ ਚੇਂਜ ਕਰ ਦਈਦਾ। ਹਾਂਜੀ
ਠੀਕ ਹੈ ਜੀ, ਠੀਕ ਹੈ। ਇੱਧਰ ਇਹ ਡਰੈਗਨ ਰੋਲ ਆ, ਤੇ ਇਹਦਾ ਕੀ ਚਾਰਜ ਰੱਖਿਆ ਜੀ?
ਹਾਂਜੀ ਵੀਰੇ, ਡਰੈਗਨ ਰੋਲ ਆ, ਇਹ 20 ਰੁਪਏ ਦਾ ਇੱਕ ਪੀਸ ਆ।
20 ਦਾ ਇੱਕ।
ਹਾਂਜੀ, ਇਹ ਵੀਰੇ ਪੁਦੀਨਾ ਸੌਸ,
ਇਹ ਭਾਜੀ ਕਿਹੜੀ ਸੌਸ ਜੀ? ਤੇ ਇਹ ਕਾਹਦੇ ਨਾਲ ਦਿੰਦੇ ਜੀ ਤੁਸੀਂ?
ਇਹ ਸਭ ਨਾਲ।
ਅੱਛਾ ਜੀ, ਠੀਕ ਹੈ ਜੀ,
ਹਾਂਜੀ, ਜੇ ਕੋਈ ਬਰਗਰ ਨਾ ਮੰਗੇ, ਉਹ ਵੀ ਦੇਈਦਾ, ਵਿੱਚ ਵੀ ਪਾਈ ਦੇ ਬਰਗਰ ਦੇ।
ਠੀਕ ਹੈ ਜੀ।
ਹਾਂਜੀ,
ਤੇ ਨਾਲ ਹੋਰ ਦੂਜੀ ਮਿੱਠੀ ਸੌਸ ਕਿਹੜੀ ਦਿੰਦੇ ਆ?
ਟਮਾਟੋ ਸੌਸ ਆਪਣੇ ਇਹ ਪਿਓਰ ਟਮਾਟੋ ਹੁੰਦੀ ਆ, ਕੈਮੀਕਲ ਵਾਲੀ ਨਹੀਂ ਹੁੰਦੀ।
ਟਮਾਟੋ ਸੌਸ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇੱਕ ਆਹ ਸੌਸ ਤਿਆਰ ਕਰੀਦੀ ਆ, ਤੰਦੂਰੀ ਸੌਸ, ਜਿਹੜੀ ਆਲੂ ਫਿੰਗਰ ਨਾਲ, ਆਲੂ ਰੋਲ ਨਾਲ, ਡਰੈਗਨ ਰੋਲ ਨਾਲ, 40 ਵਾਲੇ ਬਰਗਰ ਨਾਲ, ਤੇ ਬਾਕੀ ਜੀ ਜਿੰਨਾ ਮੰਗੇ ਸਾਰਿਆਂ ਨਾਲ ਦੇ ਦਈਦੀ ਹੈ।
ਵਾਹ ਜੀ ਵਾਹ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਇਹ ਪੂਰੀ ਧੰਨ ਧੰਨ ਆ ਜੀ ਤੁਹਾਡੀ ਇੱਥੇ ਅੰਮ੍ਰਿਤਸਰ ਦੇ ਵਿੱਚ।
ਕਿਰਪਾ ਮਾਲਕ ਦੀ ਵੀਰੇ। ਭਾਈ ਆਪਣੇ combo ਦੇ ਇਹ combo ਨਾਲ ਫਿੰਗਰ ਚਾਹੀਦੇ, ਉਹ ਤਿਆਰ ਹੁੰਦੇ ਵੀਰੇ, ਇਹ ਵੀ ਖੁਦ ਤਿਆਰ ਕਰੀਦੇ ਆ।
ਇਹ ਭਾਜੀ ਕੀ ਲੱਗੇ ਤਿਆਰ ਕਰਨ ਨਾਲ? ਵਾਹ ਜੀ ਵਾਹ, ਠੀਕ ਹੈ ਜੀ।
ਲਓ
ਲਓ ਜੀ, ਅੱਜ ਤੁਹਾਨੂੰ ਆਪਣਾ combo ਇੱਥੇ ਛਕਾਉਣਾ ਵਾ ਭਾਜੀ ਕੋਲ, ਤੇ ਨਾਲ ਬਰਗਰ ਜੇ, ਤੇ ਨਾਲ ਇਹ ਫਿੰਗਰ, ਤੇ ਨਾਲ ਭਾਜੀ ਕੋਲਡ ਡਰਿੰਕ।
ਕੋਕ ਵੀਰੇ 20 ਵਾਲੀ।
ਵਾਹ ਜੀ ਵਾਹ। ਇਹ ਕੀ ਆ ਗਿਆ ਜੀ?
ਸਭ ਤੋਂ ਪਹਿਲੇ ਹੈਗੀ ਵਾਈਟ ਮੇਯੋਨੀਜ਼।
ਅੱਛਾ ਜੀ,
ਇਹ combo ਜਿਹੜਾ ਦੂਜਾ ਬਰਗਰ ਜਾਂਦਾ ਤੰਦੂਰੀ ਬਰਗਰ, ਇਹ ਥੋੜਾ ਸਪਾਈਸੀ ਹੁੰਦਾ ਏ।
ਠੀਕ ਆ ਭਾਜੀ। ਅੱਛਾ ਜੀ।
ਵਾਈਟ ਦੇ ਨਾਲ ਆਏਗੀ ਬੰਦ ਗੋਭੀ,
ਵਾਹ ਜੀ ਵਾਹ।
ਕੰਜੂਸੀ ਕੋਈ ਨਹੀਂ, ਭਰ ਭਰ ਵੈਜੀਟੇਬਲ ਆਉਣਗੀਆਂ।
ਮੈਂ ਕਿਹਾ ਭਾਜੀ ਇਹ ਤੇ ਤੁਸੀਂ ਧੰਨ ਧੰਨ ਕਰਾਈ ਜਾਣ ਡੇ ਜੇ, ਇਹ ਪਿਆਰ ਪਾਉਣ ਡੇ ਤੁਸੀਂ ਖੁੱਲਾ ਆਪਣਾ ਹੈ।
ਇਹ ਹੁਣ ਲੈਟਸ, ਹਾਂਜੀ ਹਾਂਜੀ ਵੀਰੇ, ਇਹ ਰੱਖਤੀ ਲੈਟਸ।
ਸਹੀ ਹੈ ਜੀ।
ਇਹ ਆ ਗਿਆ ਪਿਆਜ਼,
ਵਾਹ ਜੀ ਵਾਹ।
ਇੱਧਰ ਹੀ ਪਿਆਜ਼, ਚਿਲੀ ਪਾਏ। ਚਿਲੀ ਹੁਣ ਇਹਦੇ ਹਿਸਾਬ ਦੀ ਹੁੰਦੀ ਹੈ, ਇਹ 'ਚ ਬਿਲਕੁਲ ਨੋਰਮਲ, ਕਿਉਂਕਿ ਤੰਦੂਰੀ ਸੌਸ 'ਚ ਮਿਰਚਾਂ ਹੁੰਦੀਆਂ।
ਅੱਛਾ ਜੀ।
ਇਹ ਸਾਡੀ ਨਿਸ਼ਾਨ ਜਿਹੜੀ ਟਿੱਕੀ, ਇਹ ਬਰਗਰ 'ਚ ਲੱਗਦੀ ਆ।
ਅੱਛਾ ਜੀ।
ਆਹ ਰੱਖਤੀ ਹੁਣ ਟਿੱਕੀ।
ਵਾਹ ਜੀ ਵਾਹ। ਠੀਕ ਆ ਭਾਜੀ। ਇਹ ਜਾਦੂ ਦੀ ਚੁਟਕੀ ਪਾਤੀ ਜੀ ਉੱਤੇ।
ਇਹ ਮਸਾਲਾ ਵੀਰੇ, ਚੁਟਕੀ ਕਹਿ ਲਓ ਭਾਵੇਂ ਦੀ।
ਅੱਛਾ ਜੀ। ਠੀਕ ਹੈ ਜੀ, ਠੀਕ ਆ।
ਇਹ ਹੁਣ ਆਇਆ ਖੀਰਾ,
ਸਹੀ ਹੈ ਜੀ।
ਫਿਰ ਆ ਗਿਆ ਟਮਾਟਰ।
ਠੀਕ ਆ ਭਾਜੀ।
ਆ ਗਈ ਟਮਾਟੋ ਸੌਸ। ਸਾਡੇ ਫਰਾਈ ਵੀ ਰੈਡੀ ਆ, ਚੈੱਕ ਕਰ ਸਕਦੇ ਹੋ।
ਵਾਹ ਜੀ ਵਾਹ। ਸਹੀ ਹੈ ਭਾਜੀ। ਲਓ ਜੀ, ਇਹ 120 ਰੁਪਏ ਦੇ ਵਿੱਚ combo ਆਪਣਾ ਰੈਡੀ ਹੋਣ ਡਿਆ ਜੇ, ਤੇ ਜਰੂਰ ਆਪਣਾ ਇੱਥੇ ਭਾਜੀ ਕੋਲ ਪਹੁੰਚੋ। ਤਰਨਤਾਰਨ ਰੋਡ ਤੇ ਨਹਿਰ ਦੇ ਲਾਗੇ ਪੁਲ ਦੇ ਥੱਲੇ ਭਾਜੀ ਹੁਣੀ ਹੁੰਦੇ ਆ, ਤੇ ਜਰੂਰ ਇਹਨਾਂ ਕੋਲ ਪਹੁੰਚੋ ਜੀ।
ਪੈਕਿੰਗ ਲਈ ਮੈਂ ਬਟਰ ਪੇਪਰ ਯੂਜ਼ ਕਰਦਾ, ਕਦੇ ਸਿਲਵਰ ਫੋਇਲ ਨਹੀਂ ਯੂਜ਼ ਕੀਤਾ।
ਅੱਛਾ ਜੀ। ਵਾਹ ਜੀ ਵਾਹ।
ਲਓ ਵੀਰੇ।
ਚੰਗੇ ਚੰਗੇ ਰੈਸਟੋਰੈਂਟ ਵਿੱਚ ਭਾਜੀ ਇਦਾਂ ਦਾ ਤਿਆਰ ਕਰਕੇ ਨਹੀਂ ਦਿੰਦੇ। ਤੇ ਨਾਲ ਆ ਗਈ ਜੀ ਚਟਨੀ, ਇਹ ਜਿਹੜੀ ਤੁਸੀਂ ਆਪ ਘਰ ਤਿਆਰ ਕੀਤੀ ਹੈ।
ਹਾਂਜੀ ਵੀਰੇ, ਹਾਂਜੀ, ਆ ਦੋਨੇ ਖੁਦ ਤਿਆਰ ਕਰੀਦੀ ਆ।
ਇਹ ਆ ਗਈ, ਇਹ ਪੁਦੀਨੇ ਵਾਲੀ ਹੈਗੀ।
ਹਾਂਜੀ, ਇਹ ਵੀ ਆਪ ਤਿਆਰ ਕਰੀਦੀ ਆ।
ਠੀਕ ਆ ਭਾਜੀ।
ਲਓ ਵੀਰੇ, ਆ ਲਓ ਵੀਰੇ, ਸਾਡਾ combo ਰੈਡੀ ਹੈ, ਜਿਹਦੇ ਵਿੱਚ ਤੁਹਾਨੂੰ ਦੋ ਬਰਗਰ ਮਿਲਣਗੇ, ਫਰਾਈਜ਼ ਦੀ ਪਲੇਟ ਮਿਲੇਗੀ, ਨਾਲੇ ਕੋਲਡ ਡਰਿੰਕ।
ਵਾਹ ਜੀ ਵਾਹ। ਤੇ ਇਹਦਾ ਰੇਟ ਕੀ ਜੇ ਭਾਜੀ?
120 ਰੁਪਏ ਵੀਰੇ।
ਇੰਨਾ ਸਸਤਾ ਭਾਜੀ ਰੇਟ?
ਇਹ ਕਿਰਪਾ ਮਾਲਕ ਦੀ।
ਵਾਹ ਜੀ ਵਾਹ, ਇੰਨਾ ਤੇ ਭਾਜੀ ਕੋਈ ਵੀ ਨਹੀਂ ਦੇਣ ਡਿਆ ਇੱਥੇ ਅੰਮ੍ਰਿਤਸਰ ਦੇ ਵਿੱਚ।
ਇਹ ਅੰਮ੍ਰਿਤਸਰ ਹੀ ਹੈ ਭਾਈ, ਜਿਹੜਾ ਅੰਮ੍ਰਿਤਸਰ ਜਿੰਨਾ ਕੁ ਸਸਤਾ ਮਿਲ ਜਾ ਖਾਣ ਪੀਣ ਦਾ, ਇਹ ਗੁਰੂ ਰਾਮਦਾਸ ਦੀ ਕਿਰਪਾ ਹੈ।
ਸਹੀ ਹੈ ਜੀ, ਸਹੀ ਹੈ। ਠੀਕ ਹੈ ਭਾਜੀ।
ਉਹ ਭਰ ਭਰ ਦੇਈ ਜਾਂਦੇ ਆ, ਅਸੀਂ ਦੇਈ ਅੱਗੇ। ਲਓ ਵੀਰੇ, ਹੁਣ ਤੁਸੀਂ ਚੈੱਕ ਕਰਕੇ ਦੱਸਿਓ ਟੇਸਟ ਕਿਵੇਂ ਦਾ ਵਾ, ਬਾਕੀ ਆਪਣੀ ਆਡੀਅੰਸ ਨੂੰ ਵੀ ਦੱਸਿਓ ਜ਼ਰੂਰ।
ਠੀਕ ਹੈ ਭਾਜੀ, ਠੀਕ ਹੈ ਜੀ।
ਲਓ ਜੀ,
ਭਾਜੀ ਇੱਕ ਵਾਰੀ ਲੋਕੇਸ਼ਨ ਦੱਸ ਦਿਓ ਜੀ ਆਪਣੀ, ਜੇ ਕਿਸੇ ਨੇ ਇੱਥੇ ਆਉਣਾ ਹੋਵੇ ਤੇ।
ਲੋਕੇਸ਼ਨ ਭਾਈ ਕੋਟ ਮੀਤ ਸਿੰਘ ਨਹਿਰ ਦੇ ਲਾਗੇ, ਤਰਨਤਾਰਨ ਰੋਡ, ਅੰਮ੍ਰਿਤਸਰ।
ਠੀਕ ਆ ਜੀ। ਤੇ ਟਾਈਮਿੰਗ ਭਾਜੀ ਕੀ ਜੀ ਆਪਣੀ?
ਟਾਈਮਿੰਗ ਭਾਈ 4 ਵਜੇ ਤੋਂ ਲੈ ਕੇ ਰਾਤੀ 10 ਵਜੇ ਤੱਕ।
ਤੇ ਕੋਈ ਫੋਨ ਨੰਬਰ ਭਾਜੀ ਆਪਣਾ, ਜੇ ਲੋਕੇਸ਼ਨ ਕਿਸੇ ਨੂੰ ਨਾ ਮਿਲੇ ਤੇ?
ਫੋਨ ਨੰਬਰ 9779159558।
ਤੇ ਬਾਕੀ ਹੁਣ ਇਹ ਫਿੰਗਰ ਤੁਹਾਨੂੰ ਖਾ ਕੇ ਚੈੱਕ ਕਰਕੇ ਦੱਸਦੇ ਆ ਕਿਵੇਂ ਦਾ ਟੇਸਟ ਆ, ਤੇ ਬਹੁਤ ਵਧੀਆ ਇਹ ਬਣਾਉਂਦੇ ਆ ਜੀ। ਤੇ ਇੱਧਰ ਹੈਗੀ ਆ ਜੀ ਪੁਦੀਨੇ ਵਾਲੀ ਚਟਨੀ, ਤੇ ਨਾਲ ਹੈਗੀ ਆ ਜੀ ਟਮਾਟੋ ਵਾਲੀ, ਤੇ ਇੱਧਰ ਇਹਨਾਂ ਨੇ ਜਿਹੜੀ ਆਪ ਤਿਆਰ ਕੀਤੀ ਆ ਇਹਨਾਂ ਨੇ ਮਿੰਟ ਵਾਲੀ ਸੌਸ। ਬਹੁਤ ਵਧੀਆ ਟੇਸਟ ਆ ਜੀ, ਪੂਰੀ ਕ੍ਰਿਸਪੀਨੈਸ ਪੂਰੀ ਆ ਤੇ ਕੁਰਕਰੀ ਆ ਤੇ ਉਹ ਵੀ ਕਰਾਰੀ ਆ, ਤੇ ਬਹੁਤ ਵਧੀਆ ਟੇਸਟ। ਤੇ ਬਾਕੀ ਤੁਸੀਂ ਵੀ ਜ਼ਰੂਰ ਇਹਨਾਂ ਕੋਲ ਪਹੁੰਚੋ ਜੀ, ਤਰਨਤਾਰਨ ਰੋਡ ਤੇ ਪੁਲ ਦੇ ਥੱਲੇ ਆਪਣੇ ਭਾਜੀ ਹੁਣੀ ਹੁੰਦੇ ਆ, ਤੇ ਜ਼ਰੂਰ ਇਹਨਾਂ ਕੋਲ ਆ ਕੇ ਬਰਗਰ ਖਾਣਾ ਤੇ ਉਹ ਖਾ ਸਕਦੇ ਜੇ, ਤੇ combo ਕਰਾਉਣਾ 120 ਵਾਲਾ ਉਹ ਕਰਾ ਸਕਦੇ ਜੇ। ਤੇ ਬਾਕੀ ਵੀਡੀਓ ਵੇਖ ਕੇ ਦੱਸਿਓ ਜੀ ਕਿਵੇਂ ਦੀ ਲੱਗੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਤੇ ਬਾਕੀ YouTube ਤੇ ਪੇਜ ਆ ਜੀ ਆਪਣਾ Maje Wale, ਤੇ ਉਹਨੂੰ ਸਬਸਕ੍ਰਾਈਬ ਕਰੋ। ਤੇ ਬਾਕੀ ਖਾ ਲਈਏ ਜੀ ਹੁਣ ਆਪਾਂ ਫਿੰਗਰ, ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।